ਹਾਂ, ਤੁਸੀਂ ਕਹਿੰਦੇ ਸੀ ਕਿ ਮੈਂ ਦੇ ਦੂੰਗਾ।
ਉਹ ਮੇਰੇ ਤਾਂ ਚੇਤੇ ਨਹੀਂ ਰਿਹਾ, ਤੂੰ ਦੱਸ ਦੇਣਾ ਸੀ। ਉਹ ਪੈਸੇ ਦੀ ਕੀ ਗੱਲ ਹੈ, ਆ ਜਾ, ਮੈਂ ਪੈਸੇ ਦੇਣਾ, ਅੰਦਰ ਆ ਜਾ, ਅੰਦਰ ਗੱਲਾਂ ਚੱਲ।
ਚਲ ਹੁਣ ਫੜਾ ਦੋ ਫਿਰ। ਜੇ ਕੰਜਰ ਕਿਤੇ ਚੱਜ ਦਾ ਹੁੰਦਾ, ਕੀ ਲੋੜ ਸੀ ਮੈਨੂੰ ਇੱਥੇ ਧੱਕੇ ਖਾਣ ਦੀ? ਫਿਰਦੀ ਆਂ ਮੈਂ ਸੜਕਾਂ ਤੇ, ਲੋਕਾਂ ਦੀਆਂ ਜਨਾਨੀਆਂ ਆਪਦੇ ਘਰੇ ਐਸ਼ ਕਰਦੀਆਂ ਨੇ, ਮੈਨੂੰ ਕੰਜਰ ਨੇ ਠੇਡੇ ਖਵਾ ਰੱਖੇ ਨੇ ਥਾਂ ਥਾਂ ਤੇ। ਕੋਈ ਗੱਲ ਨਹੀਂ, ਇਹਨੂੰ ਆਏ ਸੀ ਨਾ ਕਿ ਮੈਂ ਇਹਦੇ ਬਿਨਾਂ ਰਹਿ ਨਹੀਂ ਸਕਦੀ ਜਾਂ ਇਹਦੇ ਬਿਨਾਂ ਮੇਰਾ ਗੁਜ਼ਾਰਾ ਨਹੀਂ ਹੋਣਾ। ਹੁਣ ਇਹਨੂੰ ਰਹਿ ਕੇ ਵੀ ਦਿਖਾਊਂ ਤੇ ਕਮਾ ਕੇ ਵੀ ਦਿਖਾਊਂ, ਇਹ ਵੀ ਕੀ ਯਾਦ ਰੱਖੂਗਾ।
ਲੱਤੀ ਸਲੀ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੌਣ ਜੀ?
ਉਹ ਨਾ ਮੈਨੂੰ ਨਾ ਕਿਰਾਏ ਤੇ ਨਾ ਕਮਰਾ ਚਾਹੀਦਾ ਸੀ, ਤੁਹਾਡੇ ਹੈਗਾ ਕੋਈ ਕਮਰਾ ਕਿ ਜਿਹੜਾ ਤੁਸੀਂ ਮੈਨੂੰ ਕਿਰਾਏ ਤੇ ਦੇ ਸਕੋ?
ਲੈ ਜੀ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਤੁਹਾਡੇ ਵਰਗਿਆਂ ਨੂੰ ਕਮਰਾ ਕਿਰਾਏ ਤੇ ਵਾਧੂ ਮਿਲ ਜਾਣਗੇ, ਦੱਸੋ।
ਪਰ ਮੈਨੂੰ ਤਾਂ ਜੀ ਬਹੁਤ ਲੋੜ ਆ, ਮੈਂ ਤਾਂ ਬੜੀ ਆਸ ਕਰਕੇ ਆਈ ਸੀ ਤੁਹਾਡੇ ਕੋਲੇ।
ਲੈ ਜੀ।
ਤੇ ਮੈਨੂੰ ਖਾਲੀ ਨਾ ਮੋੜਿਓ।
ਖਾਲੀ ਖਾਲੀ ਨਹੀਂ ਮੋੜਦਾ ਜੀਤਾ, ਕੋਈ ਨਾ, ਤੁਹਾਡੇ ਵਾਸਤੇ ਕਮਰਾ ਹੈਗਾ।
ਅੱਛਾ ਜੀ।
ਹਾਂਜੀ।
ਤੇ ਆਪਣਾ ਕੀ ਕਿਰਾਇਆ ਕਰੂਆ?
ਉਹ ਕਿਰਾਏ ਕਰੂਈ ਤਾਂ ਕੋਈ ਗੱਲ ਨਹੀਂ ਹੈਗੀ ਜੀ, ਐਂ ਰਹਿ ਜਿਓ, ਜਦੋਂ ਜੀ ਕਰਿਆ ਦੇ ਦਿਓ, ਜਦੋਂ ਜੀ ਨਾ ਕਰਿਆ ਤਾਂ ਰਹਿਣ ਦਿਓ। ਵਾਧੂ ਪੈਸਾ ਸਾਡੇ ਕੋਲ।
ਅੱਛਾ।
ਹੂੰ।
ਨਹੀਂ ਨਹੀਂ ਜੀ, ਫਿਰ ਵੀ ਹਨਾ ਪਹਿਲੀ ਗੱਲ ਖੋਲੀ ਚੰਗੀ ਹੁੰਦੀ ਆ। ਆਪਣਾ ਜਿਹੜਾ ਬਣਦਾ ਕਿਰਾਇਆ ਤੁਸੀਂ ਹੁਣੀ ਦੱਸ ਦਿਓ ਹਨਾ।
ਨਾ ਨਾ, ਚਲੋ ਕੋਈ ਨਾ, ਕਿਰਾਏ ਦੇ ਛੱਡੋ ਪਰਾਂ, ਕੁਛ ਨਹੀਂ ਹੁੰਦਾ ਹੈਗਾ, ਤੁਸੀਂ ਐਂ ਰਹਿ ਜਾਓ। ਬਾਪੂ ਆ ਗਿਆ।
ਅ, ਕੌ- ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੌਣ ਹੈ ਕੁੜੀ ਇਹ ਮੁੰਡਿਆ?
ਉਹ ਬਾਪੂ, ਕਿਰਾਏ ਤੇ ਕਮਰਾ ਲੈਣ ਆਈ ਹੈ।
ਕਿਰਾਏ ਤੇ ਕਮਰਾ ਆਪਣੇ ਕੋਲੇ ਕਿਹੜਾ ਹੋਏ? ਪੂਰੇ ਸੂਰੇ ਤਾਂ ਕਮਰੇ ਨੇ ਆਪਣੇ।
ਹੈ ਤਾਂ ਗਿਆ ਬਾਪੂ ਆਪਣੇ ਉਹ ਪਰਲਾ ਸਟੋਰ, ਕੁਛ ਨਹੀਂ ਹੁੰਦਾ, ਵਿਚਾਰੀ ਧੱਕੇ ਖਾਂਦੀ ਆਈ ਹੈ, ਫਿਰ ਪੁੱਠੀ ਥੋੜੀ ਮੋੜਨੀ ਹੈ।
ਓਏ, ਆਪਣਾ ਘਰ ਦੇ ਮਸਾਂ ਸਰਦਾਗਾ ਹੈ।
ਹਾਂ ਮੇਰੀ।
ਅੱਛਾ ਅੱਛਾ, ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਹੋਰ। ਹਾਂ, ਐ ਨਹੀਂ ਮੋੜਿਆ ਕਰਦੇ ਬਾਪੂ, ਉਹ ਲੋੜਵੰਦ ਹੈ।
ਚਲੋ ਲੋੜਵੰਦ ਆ ਨਾ, ਚਲ ਕੋਈ ਨਾ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ ਜੇ ਲੋੜਵੰਦ ਹੈ ਤਾਂ ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਤਾਂ ਹੀ ਤਾਂ ਮੈਂ ਤੈਨੂੰ ਕਹਿ ਰਿਹਾ ਹੈ।
ਹਾਂ, ਠੀਕ ਹੈ, ਠੀਕ ਹੈ।
ਹੋਰ ਬਾਪੂ ਜੀ, ਮੈਨੂੰ ਤਾਂ ਨਾ ਬਹੁਤ ਜ਼ਿਆਦਾ ਲੋੜ ਆ ਕਮਰੇ ਦੀ।
ਚਲ ਕੋਈ ਗੱਲ ਨਹੀਂ, ਠੀਕ ਹੈ।
ਆਏ ਆਪਾਂ ਦਿਖਾ ਦਿੰਦੇ ਕਮਰਾ, ਆਜੋ ਜੀ,
ਹਾਂ, ਚੱਲ ਦਿਖਾ ਦੇ ਤੂੰ ਕਮਰਾ, ਮੈਂ ਜਾ ਕੇ ਆਉਣਾ
ਹਾਂਜੀ।
ਆਜੋ।
ਥੋੜਾ ਜਿਹਾ।
ਧੁੱਪ ਲੱਗਣ ਲੱਗ ਗਈ ਹੁਣ ਤਾਂ, ਵਧੀਆ ਸੁੱਕ ਜਾਂਦੇ ਨੇ ਟਾਈਮ ਨਾਲ, ਤਹਾਂ ਭੱਜ ਜਾਂਦੀਆਂ ਨੇ, ਜਿਵੇਂ ਸਾਰਾ ਦਿਨ ਹੀ ਲੰਘ ਜਾਂਦਾ। ਆਹ ਕਿਹਦੇ ਨਾਲ ਬੋਲੀ ਜਾਂਦੇ ਨੇ? ਦੀਂਹਦਾ ਵੀ ਨਹੀਂ ਹੈਗਾ ਕੋਈ। ਚੱਲ ਬਾਹਰੇ ਆਇਆ ਹੋਣਾ ਕੋਈ ਦਿਹਾੜੀ ਦਿਹੂੜੀ ਕਰਨ।
ਕੀ ਕਰੀ ਜਾਨੀ ਹੈ?
ਆ ਕੱਪੜੇ ਤਹਾਂ ਲਾਉਂਦੀ ਸੀ। ਕੌਣ ਆਇਆ ਬਾਰੇ ਬੋਲੀ ਜਾਂਦੇ ਤੁਸੀਂ?
ਕਿਰਾਏਦਾਰ ਨਹੀਂ ਹੈ ਕੋਈ।
ਹੈਂ?
ਕਿਰਾਏਦਾਰ ਨਹੀਂ।
ਕਿਰਾਏਦਾਰ ਨਹੀਂ ਤੇ ਫਿਰ ਆਪਾਂ ਕੀ ਕਰਨੀ ਹੈ ਕੋਈ?
ਓਏ ਉਹ ਤਾਂ ਵਿਚਾਰੀ ਲੋੜਵੰਦ ਹੈ ਕੋਈ, ਕਹਿੰਦੀ ਕਿਰਾਏ ਤੇ ਕਮਰਾ ਚਾਹੀਦਾ। ਮੈਂ ਕਹਿੰਦਾ ਮੈਂ ਸਾਡੇ ਪਿਆ ਵਿਹਲਾ, ਬਾਪੂ ਕਹਿੰਦਾ ਚੱਲ ਕੋਈ ਨਾ, ਕਹਿੰਦਾ ਰੱਖ ਲੈ। ਐਂ ਕਦੋਂ ਦਿਖਦੀ ਹੈ?
ਸਾਰਾ ਦਿਨ ਤੁਹਾਡੀਆਂ ਨਾ ਪੁੱਠੀਆਂ ਗੱਲਾਂ ਨੇ। ਮੈਨੂੰ ਆ ਤਾਂ ਦੱਸ ਦੇ ਆਪਾਂ ਨੇ ਆਪਾਂ ਕੀ ਕਰਾਉਣਾ ਕਿਸੇ ਤੋਂ? ਚੋਰ ਚਾਪਟੀਆਂ ਹੁੰਦੀਆਂ।
ਮੇਰੀ ਗੱਲ ਸੁਣ, ਤਿੰਨ ਹਜ਼ਾਰ ਰੁਪਇਆ ਦਊਗੀ ਤਾਂ ਸੁਰਖੀ ਬਿੰਦੀ ਲਿਆ ਕਰੇ।
ਹਾਂ। ਤਿੰਨ ਹਜ਼ਾਰ।
ਆਪਾਂ ਨੇ ਕਿਹੜਾ ਬਾਪੂ ਨੂੰ ਦੇਣਾ ਹੈ?
ਹਾਂ।
ਬਾਪੂ ਕਹਿੰਦਾ ਕੋਈ ਨਾ, ਕਹਿੰਦਾ ਰੱਖ ਲਾਂਗੇ।
ਹਾਂ, ਮੰਨ ਗਿਆ ਬਾਪੂ।
ਹੋਰ ਤੇ ਦੋ ਰੋਟੀਆਂ ਖਾਇਆ ਕਰੂਗੀ, ਨਾਲੇ ਤੇਰੇ ਨਾਲ ਕੰਮ ਕਰਾ ਦਿਆ ਕਰੂਗੀ।
ਕੰਮ ਕਰਾਇਆ ਕਰੂ ਪੱਕਾ?
ਮੈਂ ਲਿਖ ਕੇ ਦੇਵਾਂ ਹੁਣ? ਆਲ- ਅਗਲੀ ਨਾਲ ਗੱਲਬਾਤ, ਅਗਲੀ ਨਾਲ ਗੱਲਬਾਤ ਕਰ ਜਾ ਕੇ, ਪਾਣੀ ਪੂਣੀ ਪੁੱਛ ਉਹਨੂੰ।
ਫਿਰ ਪੁੱਛ ਤਾਂ ਲੈਂਦਾ ਅਗਲੀ ਨੂੰ। ਚੱਲ ਮੈਂ ਪੁੱਛਦੀ ਹਾਂ।
ਫੇਰ ਇਹ ਕੋਈ ਮਾੜਾ ਮੋਟਾ ਦੱਸੂਗੀ ਤੈਨੂੰ ਕੁਛ ਵੀ ਕੌਣ ਆ, ਕਿਵੇਂ ਆ ਮੈਂ।
ਚੱਲ ਕੋਈ ਨਾ, ਨਾਲ ਤਾਂ ਮੈਂ ਆਪ ਤਾਂ ਹਾਂ ਫੇਰੇ ਲਾਉਂਗੀ, ਪਹਿਲਾਂ ਉਸੇ ਨੂੰ ਦੇਖਾਂ।
ਮਾੜਾ ਮੋਟਾ ਪਿਆਰ ਨਾਲ ਬੋਲੀ ਨਾ।
ਕੋਈ ਨਾ।
ਠੀਕ ਹੈ।
ਪਿਆਰ ਨਾਲ ਕਿੰਨੇ ਕੁ ਪਿਆਰ ਨਾਲ ਬੋਲਾਂ?
ਬਸ ਤੂੰ ਕਰ ਲੈ ਆਪਦੇ ਹਿਸਾਬ ਨਾਲ ਗੱਲ ਜਾ ਕੇ। ਹੁਣ ਵੀ ਬੂਟ ਕਸੋੜ ਰੱਖੇ, ਧੁੱਪ ਨਿਕਲ ਰਹੀ ਹੈ। ਚੱਲ ਮੈਂ ਤਾਂ ਪਾਣੀ ਕਹਿੰਦਾ, ਤੂੰ ਤਾਂ ਚੱਪਲਾਂ ਪਾ ਲਿਆ ਕਰ।
ਨਾ, ਠੰਡ ਲੱਗਦੀ ਹੈ, ਹੋਰ ਪੈਰਾਂ ਜਿਹੇ ਨੂੰ ਬੜੀ ਲੱਗਦੀ ਹੈ।
ਠੰਡ ਲੱਗਦੀ ਹੈ।
ਲੈ ਕਿਹੜੇ ਭਲਿਆਂ ਦਾ ਬਿਠਾ ਕੇ ਗਏ ਨੇ, ਮੁੜ ਕੇ ਕੋਈ ਆਇਆ ਹੀ ਨਹੀਂ ਲਵੇ, ਨਾ ਚਾਹ ਨਾ ਪਾਣੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਹੋ? ਲੈ ਪਾਣੀ ਪੀ ਲਓ।
ਵਧੀਆ ਜੀ।
ਕਿੱਥੋਂ ਹੋ ਤੁਸੀਂ?
ਮੈਂ ਤਾਂ ਜੀ ਬਹੁ ਆਹ ਆਪਣਾ ਅਹ, ਨਹੀਂ, ਪਿੰਡ ਤਾਂ ਯਾਦ ਆ, ਮੈਂ ਦੂਰੋਂ ਆ।
ਕੀ ਗੱਲ ਪਿੰਡ ਨੀ ਜ਼ਿਆਦਾ? ਹਾਂ, ਲੈ ਪਿੰਡ ਵੀ ਹੋਣਾ ਕੋਈ, ਦੂਰੋਂ ਤਾਂ ਹੈਗੇ ਹੋ।
ਮੈਂ ਤਾਂ ਜੀ ਗੰਡੂਆਂ ਤੋਂ ਆ।
ਅੱਛਾ ਠੀਕ ਹੈ।
ਹਾਂਜੀ।
ਪੀ ਲੈਂਦੇ ਪਾਣੀ?
ਉਹ ਮੈਂ ਹਜੇ ਠਹਿਰ ਕੇ ਪੀਨੀ ਆ, ਉਹ ਫਿਰ ਗਲਾ ਖਰਾਬ ਹੋ ਜਾਊਗਾ ਨਾ, ਠੰਡਾ ਜ਼ਿਆਦੇ ਆ।
ਅੱਛਾ ਅੱਛਾ, ਫਿਰ ਦੱਸ ਦਿੰਦੇ, ਮੈਂ ਨਿੱਘਾ ਕਰ ਲੈਂਦੀ ਹਾਂ।
ਹਾਂਜੀ। ਅਹ, ਨਹੀਂ ਨਹੀਂ ਕੋਈ ਨਹੀਂ, ਆਹ ਹੋ ਜਾਊਗਾ ਜੀ, ਫਿਰ ਪੀ ਲਾਂਗੇ।
ਅੱਛਾ ਅੱਛਾ, ਕੰਮ ਕੀ ਕਰਦੇ ਹੋ?
ਨਹੀਂ, ਕੰਮ ਤਾਂ ਨਹੀਂ ਮੈਂ ਕੋਈ ਕਰਦੀ ਹਜੇ, ਪਰ ਲੱਭਣਾ ਕੰਮ ਜੀ।
ਅੱਛਾ ਲੱਭਣਾ ਹੈ।
ਹਾਂਜੀ, ਬਸ ਗੱਲ ਕੀਤੀ ਹੋਈ ਆ ਤੇ ਕਰ ਲਾਂਗੇ।
ਕਿਰਾਇਆ? ਅੱਛਾ,
ਕਿਰਾਇਆ ਕੋਈ ਨੀ, ਕਿਰਾਇਆ ਤਾਂ ਜਿਹੜਾ ਬਣਦਾ ਉਹ ਤਾਂ ਦੇਵਾਂਗੇ ਜੀ।
ਮਤਲਬ ਵੀ ਪਹਿਲਾਂ ਦੇ ਦੋਗੇ ਐਡਵਾਂਸ ਜਾਂ ਕਿਵੇਂ?
ਐਡਵਾਂਸ ਮੈਂ ਤੁਹਾਨੂੰ ਸਹੀ ਦੱਸਾਂ, ਬਸ ਇੱਕ ਮੈਂ ਨਾ ਕੱਲ੍ਹ ਨੂੰ ਕੰਮ ਤੇ ਜਾਣਾ, ਲ- ਕੰਮ ਪੁੱਛਿਆ ਹੋਇਆ, ਉਹਨਾਂ ਤੋਂ ਲੈ ਕੇ ਦੇ ਦੂੰ ਐਡਵਾਂਸ ਤੁਹਾਨੂੰ।
ਹਾਂ। ਹੂੰ। ਕੰਮ ਕਿੱਥੇ ਲੱਗੇ ਹੋ?
ਮੈਂ ਤਾਂ ਜੀ ਲਹਿਰੇ ਲੱਗੀ ਹਾਂ।
ਅੱਛਾ ਠੀਕ ਹੈ, ਚਲੋ ਕੋਈ ਨਾ। ਹੋਰ ਘਰ 'ਚ ਹੋਰ ਕੋਈ ਜੀ ਹੈ ਨਹੀਂ ਪਰਿਵਾਰ ਤੁਹਾਡੇ?
ਨਹੀਂ, ਹੋਰ ਕੋਈ ਨਹੀਂ ਹੈਗਾ ਜੀ।
ਨਹੀਂ ਮਤਲਬ ਪਿੰਡ ਤਾਂ ਤੁਹਾਨੂੰ ਦੱਸਤਾ ਗੰਡੂਆਂ ਤੋਂ, ਮਤਲਬ ਹੁਣ ਅੱਗੇ ਪਿੱਛੇ ਹੋਰ ਵੀ ਮਾਂ ਬਾਪ ਕੋਈ ਮਾੜੀ ਮੋਟੀ ਗੱਲ ਜੀ ਕਰਵਾ ਦਿੰਦੇ ਸਾਡੀ। ਆਧਾਰ ਕਾਰਡ ਹੈਗਾ?
ਹਾਂਜੀ ਹਾਂਜੀ, ਆਧਾਰ ਕਾਰਡ ਤਾਂ ਹੈਗਾ, ਪਰ ਮ- ਮੰਮੀ ਹੈਗੇ ਨੇ, ਡੈਡੀ ਨਹੀਂ ਹੈਗੇ।
ਐਂ ਫੇਰ ਪਤਾ ਕੀ ਆ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ।
ਅੱਛਾ ਕੋਈ ਨਾ, ਐਂ ਕਰੋ, ਇਹਨੇ ਤਾਂ ਤੁਹਾਨੂੰ ਮੈਂ ਚਾਹ ਚੁ ਬਣਾ ਕੇ ਦਿੰਨੀ ਆ, ਚਾਹ ਚੁ ਪੀ ਲਿਓ ਟਿਕਾਈ ਨਾਲ, ਤੁਹਾਡੀ ਮੰਮੀ ਨਾਲ ਮੇਰੀ ਇੱਕ ਵਾਰ ਗੱਲ ਕਰਵਾ ਦਿਓ।
ਹਾਂਜੀ। ਹਮ, ਕੋਈ ਗੱਲ ਨਹੀਂ।
ਕਿਉਂਕਿ ਪਤਾ ਕੀ ਆ ਨਾ, ਚੋਰੀਆਂ ਚਾਟੀਆਂ ਵਾਲੇ ਚੱਲਣੇ ਨੇ, ਕਿਰਾਏਦਾਰਾਂ ਤੇ ਐਂ ਯਕੀਨ ਜਿਹਾ ਕਰਨਾ ਨਾ ਥੋੜਾ ਜਿਹਾ ਮੁਸ਼ਕਲ ਜਿਹਾ ਹੈਗਾ।
ਹਾਂਜੀ, ਮੈਂ ਸਮਝ ਸਕਦੀ ਹਾਂ ਜੀ ਹਨਾ।
ਹਾਂ, ਸਾਡੇ ਇੱਥੇ ਪਿੰਡ 'ਚ ਉਹ ਸੀਗਾ, ਆ ਆ ਗਏ ਸੀ ਕੋਈ ਰਹਿਣ, ਉਹ ਤਾਂ ਨਾਲੇ ਹੈ ਵੀ ਦੋਨੇ ਜੀ ਸੀ।
ਹਾਂਜੀ। ਅੱਛਾ ਜੀ।
ਐਂ ਪਤਾ ਲੱਗਿਆ ਉਹ ਰੋਟੀ ਪਾਣੀ ਬਣਵਾ ਦਿੰਦੀ ਸੀ ਨਾਲ, ਕਿਰਾਏਦਾਰਨੀ ਸੀ ਜਿਹੜੀ, ਤੇ ਗੋਲੀਆਂ ਗਾਲੀਆਂ ਪਾ ਕੇ ਲੁੱਟ ਕੁੱਟ ਕੇ ਲੈ ਗਏ ਸਾਰਾ ਕੁਛ।
ਅੱਛਾ। ਫੇਰ? ਓਹੋ, ਐ ਤਾਂ ਇਹ ਤਾਂ ਹੀ ਤਾਂ ਨਾ ਇਹਨਾਂ ਨੇ ਦੂਜਿਆਂ ਦੀ ਤਬਾਰੀ ਵੀ ਖੋ ਰੱਖੀ ਹੈ।
ਹਾਂ, ਐ ਵੀ ਚੰਗੇ ਬੰਦਿਆਂ ਦੀ ਵੀ ਪੜਤ ਖਰਾਬ ਹੋ ਜਾਂਦੀ ਹੈ।
ਹਾਂਜੀ।
ਹਾਂ, ਮੈਂ ਨਾ ਚਾਹ ਦੀ ਘੁੱਟ ਲਿਆਉਣੀ ਆ ਤੁਹਾਡੇ ਵਾਸਤੇ।
ਠੀਕ ਠੀਕ ਹੈ ਜੀ।
ਠੀਕ ਹੈ, ਤੁਹਾਡੀ ਮੰਮੀ ਨਾਲ ਇੱਕ ਵਾਰ ਇੱਕ ਵਾਰ ਗੱਲ ਕਰਵਾ ਦਿਓ, ਕੋਈ ਦਿੱਕਤ ਨਹੀਂ ਫਿਰ। ਠੀਕ।
ਹਾਂਜੀ, ਜ਼ਰੂਰ ਜੀ। ਲੈ, ਅੱਗੇ ਤੇ ਮੰਮੀ ਨਾਲ ਗੱਲ ਕਰਵਾ ਦੀ। ਹੁਣ ਮੰਮੀ ਮੰਮੀ ਨੂੰ ਮੈਂ ਕੀ ਕਹੂੰਗੀ ਕਿ ਕੌਣ ਹੈ? ਕੀ ਕਹੂੰਗੀ, ਮੈਂ ਕਿਰਾਏ ਤੇ ਆ ਗਈ, ਘਰ ਛੱਡੇ ਹੀ ਆਪਦਾ। ਹੁਣ ਮੈਂ ਕੀ ਕਰਾਂ, ਬੜਾ ਸਿਆਪਾ ਪਿਆ ਹੈ। ਚੱਲ ਦੇਖੀ ਜਾਊਗੀ ਹੁਣ ਜਿਹੜਾ ਕੁਝ ਬਣੂਗਾ। ਜਾ ਕੇ ਕਮਰਾ ਤਾਂ ਦੇਖਾਂ ਕਿਹੋ ਜਿਹਾ। ਕਹਿ ਤਾਂ ਦਿੱਤਾ ਕਿ ਐਡਵਾਂਸ ਪੈਸੇ ਦੇ ਦੂੰਗੀ, ਪਰ ਦਊਂ ਕਿੱਥੋਂ? ਹਜੇ ਤੱਕ ਤਾਂ ਕੋਈ ਕੰਮ ਵੀ ਨਹੀਂ ਹੈਗਾ ਮੇਰੇ ਕੋਲੇ। ਇਹ ਵੀ ਝੂਠ ਬੋਲਦਾ ਕਿ ਮੈਂ ਲੈ ਕੰਮ ਤੇ ਪ- ਪਤਾ ਕਰ ਰੱਖਿਆ, ਮਕਲਾਵਾ ਕਰ ਰੱਖਿਆ ਪਤਾ। ਹਜੇ ਤਾਂ ਲੱਭਣਾ ਪਊ। ਚਿੱਟੀ ਛੇਤੀ ਮਿਲ ਜੇ ਚੰਗੀ ਗੱਲ ਆ।
ਉਹ ਉਹ ਮੈਂ ਤਾਂ ਇਹ ਕਹਿਣਾ ਸੀ ਭਾਈ, ਐਂ ਕਿਵੇਂ ਬੈਠੇ ਹੋ, ਕੀ ਹੋ ਗਿਆ?
ਹਾਂਜੀ। ਉਹ
ਸਭ ਖੈਰੀਅਤ ਹੈ, ਠੀਕ ਹੈ?
ਹਾਂਜੀ, ਬਸ ਵੈਸੇ ਹੀ ਬਹਿ ਗਈ ਮੈਂ।
ਅੱਛਾ ਅੱਛਾ।
ਹਾਂਜੀ।
ਚਲੋ, ਕੀ ਗੱਲਾਂ ਜੀ ਕਰੀ ਜਾਂਦੇ ਸੀ ਆਪ? ਕੋਈ ਦੁੱਖ ਤਕਲੀਫ ਹੈ ਤਾਂ ਦੱਸ ਦਿਓ, ਕੋਈ ਪਰਵਾਹ ਨਾ ਤੁਸੀਂ ਕਰਿਓ ਕੋਈ ਕਿਸੇ ਗੱਲ ਦੀ।
ਉਹ ਬਸ ਥੋੜਾ ਜਿਹਾ ਨਾ ਕੰਮ ਨੂੰ ਲੈ ਕੇ ਟੈਨਸ਼ਨ ਜੀ ਆ, ਹਜੇ ਮੈਨੂੰ ਕੰਮ ਨਹੀਂ ਮਿਲਿਆ ਨਾ ਕੋਈ, ਤਾਂ ਕਰਕੇ।
ਓਏ ਤੂੰ ਮੈਨੂੰ ਦੱਸ, ਤੈਨੂੰ ਵੀ ਕੰਮ ਦਵਾ ਦੂੰਗਾ।
ਅੱਛਾ, ਤੁਹਾਡੀ ਨਿਗਾਹ 'ਚ ਹੈਗਾ ਕੋਈ?
ਹਾਂ। ਓਏ ਜਿੰਨੇ ਮਰਜ਼ੀ ਕੰਮ ਤੁਸੀਂ ਦੱਸੋ, ਤੁਸੀਂ ਸਾਡੇ ਮਹਿਮਾਨ ਹੋ, ਉਹ ਸਾਡਾ ਫਰਜ਼ ਬਣਦਾ ਤੁਹਾਡਾ ਖਿਆਲ ਰੱਖਣਾ।
ਅੱਛਾ ਜੀ।
ਕਿਹੋ ਜਿਹਾ ਕੰਮ ਚਾਹੀਦਾ ਹੈ?
ਵਧੀਆ ਜੀ, ਜਿਹ 'ਚ ਤਨਖਾਹ ਵਧੀਆ ਪੈ ਜੇ ਹਨਾ।
ਕੋਈ ਫਿਕਰ ਹੀ ਕੋਈ ਨਹੀਂ, ਦੋ ਦਿਨਾਂ 'ਚ ਕੰਮ ਮਿਲ ਜੂਗਾ, ਨਾਲੇ ਮੈਂ ਆਪ ਤੁਹਾਡੇ ਨਾਲ ਵਗ ਜੂੰਗਾ। ਪਰਵਾਹ ਨਾ ਤੁਸੀਂ ਕਰਿਓ ਕਿਸੇ ਗੱਲ ਦੀ।
ਠੀਕ ਹੈ ਜੀ। ਉਹ ਫਿਰ ਉਹ ਤੁਹਾਡੇ ਉਹ ਨੂੰਹ ਰਾਣੀ ਕਹਿੰਦੇ ਸੀ ਨਾ ਕਿ ਐਡਵਾਂਸ ਪੈਸੇ ਦੇ ਦਿਓ ਕਿਰਾਏ ਦੇ, ਥੋੜੀ ਜਿਹੀ ਉਹਦੀ ਟੈਨਸ਼ਨ ਸੀ। ਜੇ ਤੁਸੀਂ ਉਹਨਾਂ ਨੂੰ ਕਹਿ ਦੋ ਕਿ ਥੋੜੇ ਦਿਨ ਖੜ ਜਾਓ ਜੀ।
ਅੱਛਾ। ਓਏ ਉਹਨੂੰ ਤਾਂ ਮੈਂ ਕੀ ਕਹੂੰਗਾ, ਤੈਨੂੰ ਐ ਕਰਦਾ, ਮੈਨੂੰ ਪੁੰ- ਪੈਨਸ਼ਨ ਆਉਂਦੀ ਆ, ਫੌਜ ਚੋਂ ਰਿਟਾਇਰ ਆ ਮੈਂ।
ਅੱਛਾ ਜੀ।
ਹਾਂ, ਪੰਤਾਲੀ ਹਜ਼ਾਰ ਪੈਨਸ਼ਨ ਆਉਂਦੀ ਆ, ਸੂਬੇਦਾਰ ਰਿਟਾਇਰ ਹੋਇਆ ਮੈਂ।
ਕਬਰ ਕਿਸੇ ਗੱਲ ਦੀ ਘਬਰਾਈ ਨਾ, ਦੱਸ ਕਿੰਨੇ ਪੈਸੇ ਚਾਹੀਦੇ ਨੇ, ਔਰ ਹੁਣ ਦੱਸਣਾ ਨਹੀਂਗਾ, ਉਹਨੇ ਪੈਸੇ ਤੈਨੂੰ ਦੇ ਦੂੰਗਾ, ਉਹਨਾਂ ਨੂੰ ਫੜ ਕੇ ਦੇ ਦੇ ਤੂੰ।
ਠੀਕ ਹੈ ਜੀ, ਬ- ਬਸ ਮੈਂ ਤਾਂ ਨਾ ਉਹਨਾਂ ਨੂੰ ਕਿਰਾਇਆ ਹੀ ਦੇਣਾ ਐਡਵਾਂਸ, ਕਹਿ ਤਾਂ ਬੈਠੀ ਕਿ ਮੈਂ ਦੇਣਾ ਹੈ, ਕਿ ਦੇ ਦਾਂਗੀ, ਪਰ ਮੇਰੇ ਕੋਲ ਹੈ ਨਹੀਂ ਪੈਸੇ।
ਅੱਛਾ। ਲੈ ਦੇਖ ਉਹ ਕੱਪੜੇ ਮੈਂ ਦੂਸਰੇ ਲਾਹਿਆ ਥੱਲੇ, ਉਹਦੇ ਵਿੱਚ ਪੈਸੇ ਪਿਆ, ਮੈਂ ਕੋਈ ਨਾ ਚੋਰੀਆਂ ਫੜਾ ਦੂੰ ਤੈਨੂੰ, ਠੀਕ ਹੈ? ਕੋਈ ਗੱਲ ਨੀ। ਤੂੰ ਮੈਨੂੰ ਐਂ ਦੱਸ ਦੀ ਕਦੋਂ ਪੈਸੇ ਚਾਹੀਦੇ ਨੇ ਤੈਨੂੰ, ਉਹਦੀ ਫੜਾ ਦੂੰ ਤੈਨੂੰ ਪੈਸੇ।
ਠੀਕ ਹੈ। ਕੋਈ ਗੱਲ ਨਹੀਂ, ਬਸ ਤੁਸੀਂ ਐਂ ਕਰਿਓ ਸ਼ਾਮ ਨੂੰ ਫੜਾਈ ਦਿਓ।
ਸ਼ਾਮ ਨੂੰ ਫੜਾ ਦੂੰਗਾ। ਨਾਲੇ ਇਹ ਹੈ ਵੀ ਜੇ ਕੱਲ ਨੂੰ ਤੁਸੀਂ ਕਮੋ, ਮੈਂ ਤੁਹਾਨੂੰ ਲੈ ਜਾਣਾ ਨਾਲ।
ਹਾਂਜੀ, ਚੱਲਾਂਗੇ।
ਜੇ ਸੰਗਰੂਰ ਆਖੋ ਉੱਥੇ ਵੀ ਆਪਣਾ ਹੈਗਾ ਗਾ।
ਨਹੀਂ, ਮੈਂ ਤਾਂ ਇਹ ਕਹਿੰਦੀ ਸੀ ਨੇੜੇ ਹੀ ਦਵਾ- ਮਿਲ ਜਾਂਦੇ ਕੰਮ ਤਾਂ ਚੰਗੀ ਗੱਲ ਸੀ।
ਹੈਂ ਨੇੜੇ ਲਹਿਰੇ ਦਬਾਨਾ ਫਿਰ ਨੌਕਰੀ।
ਠੀਕ ਹੈ ਜੀ।
ਠੀਕ ਹੈ ਨਾ? ਕੋਈ ਗੱਲ ਨਹੀਂ, ਚਲੋ ਫਿਰ ਮੇਰੇ ਨਾਲ ਹੈ।
ਹਾਂਜੀ, ਚਲ।
ਨਾਲੇ ਐ ਦੇਖ ਲਓ, ਕੋਈ ਚੀਜ਼ ਵਾਸਤੇ ਲੋੜ ਹੋਈ ਤੁਸੀਂ ਮੈਨੂੰ ਦੱਸ ਦਿਓ, ਉਹ ਸਾਰਾ ਚੀਜ਼ ਵਾਸਤੇ ਤੁਹਾਨੂੰ ਦਵਾ ਦੂੰਗਾ ਉੱਥੇ। ਉਹ ਨਾਲੇ ਮੇਰੀ ਗੱਲ ਸੁਣੋ, ਅਜੇ ਕਿਸੇ ਕੱਪੜੇ ਲਈ ਲੋੜ ਹੈ ਮੈਨੂੰ ਦੱਸ ਦਿਓ। ਉਹ ਨਾਲੇ ਉਹ ਕੰਮ ਵਾਲੀਆਂ ਕੁੜੀਆਂ ਦਾ ਜੀਨਾ ਜੂਨਾ ਪਾਉਂਦੀਆਂ ਨੇਗੀਆਂ, ਤੁਸੀਂ ਇਹ ਕਿਹੜੀ ਪਾਈ ਫਿਰਦੇ ਹੋਗੇ? ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਵਧੀਆ ਜੀਨਾ ਦਵਾ ਕੇ ਲੈ ਕੇ ਆਉਂਗਾ, ਤੂੰ ਪਾਉਂਦੇ ਨੇ ਕੁੜੀਆਂ ਅੱਜ ਕੱਲ੍ਹ।
ਉੱਤੋਂ ਤਾਂ ਮੈਂ ਕਦੇ ਜੀਨਾਂ ਤਾਂ ਪਾਈਆਂ ਨਹੀਂ ਜੀ, ਜੇ ਫਿਰ ਵੀ ਤੁਸੀਂ ਦਵਾਉਣਾ ਚਾਹੁੰਦੇ ਹੋ ਕੋਈ ਨਾ ਦਵਾ ਦਿਓ, ਪਾ ਲਾਂਗੀ।
ਉਹ ਕੋਈ ਗੱਲ ਨਹੀਂ, ਜਿਹੋ ਜਿਹਾ ਤੂੰ ਆਖੇਂਗੀ ਉਹੇ ਜਿਹਾ ਲੈ ਲਈ, ਕੋਈ ਫਿਕਰ ਵਾਲੀ ਗੱਲ ਨਹੀਂ, ਵਾਧੂ ਪੈਸਾ ਜੱਟ ਕੋਲੇ।
ਠੀਕ ਹੈ ਜੀ।
ਹਾਂ ਕੋਈ ਗੱਲ ਨਹੀਂ, ਪਰ ਥੋੜਾ ਜਿਹਾ ਚਲੋ ਐ ਪਰਦਾ ਰੱਖੀ ਕਰੇ ਥੋੜਾ ਜਿਹਾ।
ਹਾਂਜੀ ਹਾਂਜੀ, ਮੈਂ ਨੀ ਦੱਸਦੀ, ਤੁਸੀਂ ਵੀ ਨਾ ਦੱਸ ਦਿਓ।
ਹਾਂ ਨੂੰਹ ਹੈ ਮੇਰੀ, ਹਾਂ, ਸੁਣਦਾ ਵੀ ਨਾ ਕਿਤੇ ਹੋਵੇ, ਹੈਨਾ?
ਚਲੋ ਠੀਕ ਹੈ ਜੀ।
ਧਿਆਨ ਰੱਖੀ ਫਿਰ। ਐ ਕਰੀ, ਕਿਰਾਇਆ ਕਿੰਨਾ ਮੰਗਦੇ ਸੀ ਉਹ?
ਉਹ ਤਾਂ ਤਿੰਨ ਹਜ਼ਾਰ ਪੈਂਤੀ ਸੌ ਕਹਿੰਦੇ ਨੇ।
ਤੂੰ ਐ ਕਰੀ, ਪੈਂਤੀ ਸੌ ਮੈਂ ਤੋਂ ਥੱਲੇ ਫੜ ਲਈ, ਮੈਂ ਆਪੇ ਤੈਨੂੰ ਫੜਾ ਦੂੰ। ਧਿਆਨ ਨਾਲ ਫ- ਧਿਆਨ ਨਾਲ ਫੜਾਉਂਗਾ ਤੈਨੂੰ।
ਉਹ ਠੀਕ ਹੈ ਜੀ।
ਹਾਂ ਧਿਆਨ ਰੱਖੀ, ਹੈ ਨਾ? ਚੱਲ ਕੋਈ ਨਾ, ਤੁਸੀਂ ਆ ਜਾਓ ਥੱਲੇ, ਠੀਕ ਹੈ ਨਾ? ਮੈਨੂੰ ਦੱਸ ਦਿਓ ਤੁਸੀਂ, ਕੋਈ ਨਾ ਮੈਂ ਫੜਾ।
ਠੀਕ। ਚੰਗਾ ਜੀ, ਚੰਗਾ ਜੀ। ਚੱਲ ਆਹ ਤਾਂ ਵਧੀਆ ਬੁੜਾ ਜਿਹਾ ਟਿਕ ਗਿਆ। ਕਿਰਾਏ ਦੇ ਪੈਸੇ ਹੁਣ ਇਹ ਤੋਂ ਲੈ ਲਊ, ਇੰਨਾ ਤਾਂ ਮੈਨੂੰ ਯਕੀਨ ਆ ਇਹਨੇ ਵਾਪਸ ਤਾਂ ਮੰਗਣੇ ਨਹੀਂ। ਇੰਨੇ ਚੱਲ ਆਪਣੀ ਨੌਕਰੀ ਲੱਗ ਜੂ ਕੋਈ, ਦੋ ਰੁਪਈਏ ਆਉਂਦੇ ਹੋ ਜਾਣਗੇ। ਜੇ ਨਹੀਂ ਵੀ ਆਊ ਲੱਗੂਗੀ ਤਾਂ ਫਿਰ ਹੈਗਾ ਇਹ, ਇਸੇ ਤੋਂ ਲਊ ਪੈਸੇ। ਚੱਲ ਮਣਾ ਉੱਠ ਕੇ ਚੱਲੀਏ।